ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਫਿਰ ਤੋਂ Ramtex ਬ੍ਰਾਂਡ ਦੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। Ramtex ਦੇ ਸੂਟ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ, ਜਿੱਦਾਂ ਹੁਣ ਗਰਮੀ ਦੇ ਚਾਹੇ ਸਰਦੀ ਦੇ, ਪਰ ਗਰਮੀ ਦੇ ਥੋੜ੍ਹੇ ਹੋਰ ਵੀ ਵਧੀਆ ਲੱਗਦੇ ਆ ਸੂਟ ਪਾਏ ਹੋਏ। ਤੇ ਇਹਨਾਂ ਦੇ ਵਿੱਚ ਕੁਛ ਇੱਕ ਅਸੀਂ ਤੁਹਾਨੂੰ ਰਿਪੀਟ ਆਰਡਰ ਦਿਖਾਵਾਂਗੇ ਜੀ, ਜਿਹੜੇ ਰਿਪੀਟ ਸਾਨੂੰ ਸੂਟ ਦਾ ਆਰਡਰ ਆਉਂਦਾ ਹੈ, ਕਾਫੀ ਜ਼ਿਆਦਾ ਮਤਲਬ ਡਿਮਾਂਡ ਰਹਿੰਦੀ, ਉਹ ਵਾਲੇ ਸੂਟ ਵੀ ਦਿਖਾਵਾਂਗੇ। ਤੇ ਬਾਕੀ ਇੱਕ ਦੋ ਤੁਹਾਨੂੰ ਨਵੇਂ ਸੈੱਟ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ, ਪ੍ਰਾਈਸ ਇਹਨਾਂ ਦੇ ਅਲੱਗ-ਅਲੱਗ ਹੋਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਸਭ ਦੇ ਨਾਲ ਦੀ ਨਾਲ ਪ੍ਰਾਈਸ ਦੱਸਾਂਗੇ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਜਿਹੀ ਆ। ਸਭ ਤੋਂ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਸਿੰਗਲ ਸੂਟ ਦਿਖਾ ਦੇਵਾਂ ਜੀ। ਇਹਦੇ ਨਾਲ ਦੇ ਅਸੀਂ ਕਾਫੀ ਸਾਰੇ ਸੂਟ ਲੈ ਕੇ ਆਏ ਸੀਗੇ, ਤਿੰਨ ਸੈੱਟ ਸੀ, ਇਹ ਲਾਸਟ ਪੀਸ ਪਿਆ। ਬਹੁਤ ਪਿਆਰਾ ਮਾਊਸ ਜਿਹਾ ਕਲਰ ਇਹ, 3 ਮੀਟਰ ਦੀ ਸ਼ਰਟ ਦੇ ਨਾਲ ਆ ਜੀ। Ramtex ਬ੍ਰਾਂਡ ਆ, Pure Cotton ਦੇ ਉੱਪਰ। ਸਾਰੇ ਪ੍ਰਿੰਟ ਨੂੰ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬਾਜੂ ਇਸ ਦੀਆਂ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਹੈਗਾ ਪਿਛਲਾ ਘੇਰਾ। Pure Cotton ਦੀ ਸਲਵਾਰ ਆ ਜੀ ਇਹਦੇ ਨਾਲ, ਤਿੱਲੇ ਦੇ ਨਾਲ ਤੇ ਸਿੱਪੀ ਦੇ ਨਾਲ ਹਾਈਲਾਈਟ ਕੀਤਾ ਹੋਇਆ। ਪਿਓਰ ਮਸਲੀਨ ਦਾ ਲੇਸਿਸ ਲਗਾ ਕੇ ਬਹੁਤ ਪਿਆਰਾ ਜਿਹਾ ਦੁਪੱਟਾ ਬਣਾਇਆ ਹੋਇਆ। ਤੇ ਪ੍ਰਾਈਸ ਹੈਗਾ ਜੀ 3100 ਇਸ ਸੂਟ ਦਾ, 3100 ਦਾ ਸੂਟ ਆ। ਆਹ ਸੂਟ ਮੈਂ ਤੁਹਾਨੂੰ ਹੁਣੇ ਦਿਖਾਏ ਸੀਗੇ। ਪਿਓਰ ਲੀਲਨ ਦੇ ਉੱਪਰ Pure Cotton ਦਾ ਸੂਟ ਆ ਜੀ। ਇਹਨਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੈ, ਮੈਨੂੰ ਹੁਣੇ ਪਾਈ ਆ ਹਲੇ ਮੈਂ ਥੋੜ੍ਹੇ ਦਿਨ ਪਹਿਲਾਂ ਵੀਡੀਓ। ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਮੈਨੂੰ ਇਹ ਨਾਲ ਦੀ ਨਾਲ ਸੂਟ ਮੰਗਵਾਉਣਾ ਪਿਆ। ਇਹਦਾ ਹੈਗਾ ਜੀ ਇਹ ਪਿਓਰ ਮਸਲੀਨ ਦਾ ਦੁਪੱਟਾ ਪ੍ਰਿੰਟਡ, ਸਾਰਾ ਦੁਪੱਟਾ ਪ੍ਰਿੰਟ ਆ। ਇਹ ਪ੍ਰਿੰਟ ਨੂੰ ਪੈਚ ਕੀਤਾ ਹੋਇਆ, ਸਾਈਡਾਂ ਤੇ ਹੈਗਾ ਜੀ ਵਰਕ, ਐਦਾਂ ਹੀ ਹੈਗਾ ਘੇਰੇ ਤੇ। ਇਹਦੇ ਵਿੱਚ ਕਲਰ ਤੁਹਾਨੂੰ ਗ੍ਰੇ ਮਿਲ ਜਾਏਗਾ, ਗ੍ਰੇ ਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ। ਹਲੇ ਵੀ ਦੋ ਸੂਟ ਮੇਰੇ ਕੋਲ ਗ੍ਰੇ ਦੇ ਵਿੱਚ ਪਏ ਆ, ਇਹ ਦੇਖੋ ਇਦਾਂ, ਠੀਕ ਹੈ। ਤੇ ਪ੍ਰਾਈਸ ਹੈਗਾ 2990, ਪਲੱਸ ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਇਹ ਸੂਟ ਅਸੀਂ ਰਿਪੀਟ ਆਰਡਰ ਕੀਤੇ ਆ, ਕਾਫੀ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ ਵੀ। ਵਿਦਆਊਟ ਲਾਈਨਿੰਗ ਬਣਨੇ ਵਾਲਾ ਸੂਟ ਆ। ਇਹ ਹੈਗਾ ਸਿੰਪਲ ਘੇਰਾ, ਕਲੀਆਂ ਸਟਾਈਲ ਦੇ ਵਿੱਚ, ਉੱਪਰ ਲੇਸਿਸ ਜਾਂਦੀ ਹੈ, ਲਾਈਨਾਂ ਸਾਰੀ ਸ਼ਰਟ ਦੇ ਵਿੱਚ। ਬਹੁਤ ਪਿਆਰਾ ਘੇਰਾ, ਲੇਸਿਸ ਦੇ ਨਾਲ, ਪੈਚ ਦੇ ਨਾਲ ਬਹੁਤ ਸੋਹਣਾ ਰੈਡੀ ਹੋਇਆ ਹੋਇਆ। ਪਲੇਨ ਸਲਵਾਰ ਹੈ ਜੀ ਇਸ ਤੇ। ਤੇ ਇਹਦੇ ਨਾਲ ਚਨੌਨ ਸ਼ਿਫੋਨ ਦਾ ਐਦਾਂ ਵਿੱਚੋਂ ਪਲੇਨ, ਤੇ ਜਿਹੜੇ ਪੱਲੇ ਨੇ ਬਹੁਤ ਸੋਹਣੇ ਪ੍ਰਿੰਟਡ ਨੇ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ।
ਇਹਦੇ ਤੁਹਾਨੂੰ ਕਲਰ ਦਿਖਾ ਦਿੰਦੇ ਆ। ਕਲਰ ਕੰਟਰਾਸਟ ਬਹੁਤ ਸੋਹਣੇ ਆ। ਇਹ ਹੈਗਾ ਸੈਕਿੰਡ ਕਲਰ। ਕਾਫੀ ਜ਼ਿਆਦਾ ਡਿਮਾਂਡ ਹੈ ਸੂਟ ਦੀ ਵੀ, ਕਿਉਂਕਿ ਘੇਰੇ ਨੂੰ ਗਰਮੀ ਦੇ ਵਿੱਚ ਵੀ ਸਾਰੇ ਲਾਈਕ ਕਰਦੇ ਆ। ਸਰਦੀ 'ਚ ਤਾਂ ਚਲੋ ਘੇਰਾ ਹੀ ਚੱਲਦਾ ਮੇਨ, ਜ਼ਿਆਦਾਤਰ ਘੇਰਾ ਗਰਮੀ ਦੇ ਵਿੱਚ ਵੀ ਚੱਲਦਾ। ਬਹੁਤ ਪਿਆਰਾ ਪੀਸ ਬਣਿਆ ਹੋਇਆ। ਪ੍ਰਾਈਸ ਹੈਗਾ ਜੀ 3100। ਰਿਪੀਟ ਦੇ ਵਿੱਚ ਇੱਕ ਇਹ ਵਾਲਾ ਲੈ ਕੇ ਆਏ ਹਾਂ ਸੂਟ ਤੁਹਾਡੇ ਵਾਸਤੇ। ਇਹ ਵੀ ਸਾਰਾ ਪ੍ਰਿੰਟ ਦੇ ਨਾਲ ਬਣਿਆ ਹੋਇਆ ਤੇ ਪੈਚ ਵਰਕ ਦੇ ਨਾਲ। ਆਫ ਵਾਈਟ ਕਲਰ ਹੈ ਜੀ, Ramtex ਬ੍ਰਾਂਡ ਦਾ ਪਿਓਰ ਲੀਲਨ ਦੇ ਉੱਪਰ ਸੂਟ ਆ। ਇੱਦਾਂ ਪੋਟਲੀ ਬਟਨ ਦੇ ਨਾਲ ਇਹਦਾ ਨੈਕ ਬਣਿਆ ਹੋਇਆ, ਨੈਕ ਤੇ ਵੀ ਬਹੁਤ ਸੋਹਣਾ ਫਲਾਰ ਆ। ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ। ਇਹ ਆਲ ਓਵਰ 5 ਮੀਟਰ ਸੂਟ ਆ। ਇਹਦੇ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ। ਇਹ ਹੈਗਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਕਲਰ ਹੈਗੇ, ਇਹ ਸੈਕਿੰਡ ਕਲਰ ਹੈ ਗ੍ਰੇ ਤੇ ਥਰਡ ਕਲਰ ਹੈ ਆਫ ਵਾਈਟ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਆ। 3100 ਪ੍ਰਾਈਸ ਆ ਸੂਟ ਦਾ। ਇਹ ਰਿਪੀਟ ਆਰਡਰ ਆਇਆ ਸਾਰਾ। ਬਹੁਤ ਪਿਆਰੇ ਪ੍ਰਿੰਟਡ ਸੂਟ, Ramtex ਬ੍ਰਾਂਡ ਦੇ ਸੂਟ ਨੇ ਜੀ, ਬਹੁਤ ਸੋਹਣੇ। ਘੇਰੇ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਕ੍ਰਾਸ ਵਰਕ ਹੈ। ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੈੱਟ, ਇਹ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਦੀ। ਤੇ ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ ਇੱਦਾਂ ਰਹੂਗਾ ਜੀ। ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ, ਤੁਸੀਂ ਪੈਂਟ ਬਣਾ ਸਕਦੇ ਹੋ ਜਾਂ ਸਲਵਾਰ ਬਣਾ ਸਕਦੇ ਹੋ। ਪ੍ਰਿੰਟਡ ਸੂਟ ਦੇ ਨਾਲ ਪੌਂਚਿਆਂ ਤੇ ਵਰਕ, Ramtex ਬ੍ਰਾਂਡ ਦਾ ਸੂਟ ਤੇ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਦੁਪੱਟਾ ਦੇਖੋ, ਡਬਲ ਸ਼ੇਡ 'ਚ ਪਿਓਰ ਮਸਲੀਨ ਦਾ ਦੁਪੱਟਾ ਤੇ ਇਹ ਸਾਰਾ ਹੀ ਪ੍ਰਿੰਟ ਨੂੰ ਪੈਚ ਕੀਤਾ ਹੋਇਆ। ਠੀਕ ਹੈ, 3100 ਪ੍ਰਾਈਸ ਆ ਜੀ ਸੂਟ ਦਾ। ਲੁੱਕ ਵੀ ਬਹੁਤ ਸੋਹਣੀ ਆ। ਕਲਰ ਦੇਖ ਲਓ ਇਹਦੇ, ਇਹ ਲੈਮਨ ਜਿਹਾ ਸ਼ੇਡ ਆ ਜਾਂਦਾ, ਇਹਦੇ ਨਾਲ ਲੈਮਨ ਕਲਰ ਦੀ ਸਲਵਾਰ ਆ ਜਾਏਗੀ। ਸੌਰੀ, ਸਲਵਾਰ ਆਫ ਵਾਈਟ ਕਲਰ ਦੀ ਰਹੂਗੀ, ਦੁਪੱਟੇ ਮੈਚਿੰਗ ਰਹਿ ਜਾਣਗੇ। ਠੀਕ ਹੈ ਜੀ, ਸਲਵਾਰਾਂ ਸਭ ਦੇ ਨਾਲ ਕਰੀਮ ਜਿਹੇ ਸ਼ੇਡ 'ਚ ਹੀ ਰਹਿਣਗੀਆਂ। ਸਿਰਫ ਜਿਹੜੇ ਫਲਾਰ ਆ ਉਹਨਾਂ ਦਾ ਕਲਰ ਚੇਂਜ ਹੋ ਜਾਏਗਾ ਤੇ ਦੁਪੱਟੇ ਦੀ ਡਾਈ ਦਾ ਚੇਂਜ ਹੋ ਜਾਏਗਾ। ਇਹਨਾਂ ਨੇ ਸ਼ੋਲਡਰਲੈਸ ਬਣਾਇਆ ਹੋਇਆ, ਬਹੁਤ ਸੋਹਣਾ ਸੂਟ ਆ, ਸਲੀਵਲੈਸ ਦੇ ਨਾਲ ਆ। ਇਹ ਹੈਗਾ ਪੀਚ ਕਲਰ। ਸਲਵਾਰਾਂ ਸਭ ਦੀਆਂ ਆਫ ਵਾਈਟ ਹੀ ਰਹਿਣਗੀਆਂ। 3100 ਪ੍ਰਾਈਸ ਆ ਜੀ ਸੂਟ ਦਾ।
ਇਹ ਅਸੀਂ ਰਿਪੀਟ ਆਰਡਰ ਮੰਗਾਇਆ ਸੀ, ਸਿਰਫ ਬੁਕਿੰਗ ਲਈ ਹੋਈ ਤੀ ਇਹਨਾਂ ਸੂਟਾਂ ਦੀ, ਤੇ ਤਾਂ ਬੁਕਿੰਗ ਦੇ ਵਿੱਚੋਂ ਇੱਕੋ ਹੀ ਪੀਸ ਰਹਿ ਗਿਆ। ਇਹ ਮੈਂ ਤੁਹਾਨੂੰ ਸਿੰਗਲ ਪੀਸ ਦਿਖਾਉਂਦੀ ਹਾਂ। ਇਹ 'ਚ ਦੋ ਪੀਸ ਹੋਣਗੇ। ਦੇਖੋ ਪ੍ਰਿੰਟ ਦੇਖੋ, Ramtex ਬ੍ਰਾਂਡ ਦਾ ਵਿਦਆਊਟ ਲਾਈਨਿੰਗ ਬਣਨੇ ਵਾਲਾ ਸੂਟ ਆ, Pure Cotton, ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਠੀਕ ਹੈ, ਫਰੰਟ ਬੈਕ ਸਾਰੀ ਸ਼ਰਟ ਦੇ ਉੱਪਰ ਪ੍ਰਿੰਟ ਰਹੂਗਾ। ਠੀਕ ਹੈ ਜੀ, ਇਹਦੇ ਨਾਲ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਦੇਖੋ ਕਲਰ ਇਹ ਤੁਹਾਨੂੰ ਮਿਲ ਜਾਣਗੇ ਦੋ। ਇਹ ਸੈਕਿੰਡ ਕਲਰ ਆ, ਇਹਦੇ ਵਿੱਚ ਕਲਰ ਹੀ 4-5 ਆਏ ਸੀਗੇ ਤੇ ਬਾਕੀ ਬੁਕਿੰਗ ਵਾਲੇ ਕੱਢ ਲਏ ਅਸੀਂ। ਇਹ ਦੋ ਕਲਰ ਤੁਹਾਨੂੰ ਦਿਖਾਤੇ ਹੁਣ। ਨੈਕਸਟ ਦੇ ਰਹੇ ਹਾਂ ਆਫ ਵਾਈਟ ਕਲਰ ਤੇ Pure Cotton ਦਾ ਸੂਟ ਆ। ਦੇਖੋ ਜੀ ਸੂਟ ਦਾ ਪ੍ਰਿੰਟ ਡਿਜੀਟਲ ਪ੍ਰਿੰਟਿੰਗ ਦੇ ਨਾਲ ਆ, ਘੇਰੇ ਦੇ ਉੱਪਰ ਬਹੁਤ ਪਿਆਰਾ ਵਰਕ ਹੋਇਆ ਹੋਇਆ ਸੂਟ ਦੇ। ਪਲੇਨ ਸਲਵਾਰ ਹੈ ਇਹਦੇ ਨਾਲ, ਆਫ ਵਾਈਟ ਤੇ ਰਹੂਗੀ ਜੀ। ਬਹੁਤ ਪਿਆਰਾ ਇਹਦਾ ਦੁਪੱਟਾ ਮਸਲੀਨ ਦੇ ਉੱਪਰ। ਦੇਖੋ ਜਿੱਦਾਂ ਦਾ ਵਰਕ ਹੈ ਨਾ ਘੇਰੇ ਦੇ ਉੱਪਰ, ਉੱਦਾਂ ਦੀ ਹੀ ਪ੍ਰਿੰਟਿੰਗ ਦੁਪੱਟੇ ਦੇ ਉੱਪਰ ਕੀਤੀ ਹੋਈ ਆ। ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਉੱਪਰ ਸੂਟ ਹੈ, ਮਸਲੀਨ ਦਾ ਦੁਪੱਟਾ। ਸੇਮ ਦੇ ਵਿੱਚ ਇੱਕ ਯੈਲੋ ਫਲਾਵਰ ਆ ਜਾਏਗਾ, ਸੂਟ ਸਭ ਬਾਕੀ ਸਾਰਾ ਸੇਮ ਰਹੇਗਾ। ਜਿੱਥੇ 'ਚ ਪਿੰਕ ਆ ਉੱਥੇ ਯੈਲੋ ਆ ਜਾਏਗਾ। ਇੱਕ ਮਿਲ ਜਾਏਗਾ ਜੀ ਤੁਹਾਨੂੰ ਪੀਚ। ਇਹ ਮੈਂ ਪਹਿਲਾਂ ਵੀ ਸੂਟ ਦਿਖਾਏ ਸੀਗੇ, ਬਹੁਤ ਸਾਰੇ ਆਰਡਰ ਆਏ ਸੀ, ਫੋਟੋਜ਼ ਆਈਆਂ ਸੀਗੀਆਂ ਇਹਨਾਂ ਸੂਟਾਂ ਦੀਆਂ। ਇਹ ਰਿਪੀਟ ਸੈੱਟ ਆ ਸਾਰਾ ਹੀ। ਪ੍ਰਾਈਸ ਹੈਗਾ 3100। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ, ਇਹ ਵੀ ਸੂਟ ਬਹੁਤ ਪਿਆਰਾ ਹੈ। ਇਹ ਚਿਕਨ ਵਰਕ ਦੇ ਉੱਪਰ ਆ, 3500 ਪ੍ਰਾਈਸ ਆ ਇਸ ਸੂਟ ਦਾ। ਪਲੇਨ ਸਲਵਾਰ ਆ ਤੇ ਸ਼ਰਟ ਆ ਜਿਹੜੀ ਉਹ ਚਿਕਨ ਦੇ ਉੱਪਰ ਆ। Pure Cotton ਦਾ ਸੂਟ ਆ, ਨਾਲੇ ਵਰਕ ਕੀਤਾ ਹੋਇਆ ਸੂਟ ਤੇ ਮਸ਼ੀਨੀ ਤੇ ਨਾਲ ਸਾਰਾ ਚਿਕਨ ਦਾ। ਬੈਕ ਸਾਈਡ ਵੀ ਸਾਰੀ ਸ਼ਰਟ ਚਿਕਨ ਤੇ ਹੀ ਰਹੇਗੀ। ਇਹਦੇ ਜਿਹੜੇ ਦੁਪੱਟੇ ਨੇ ਉਹ ਰਹਿਣਗੇ ਟਾਈ ਐਂਡ ਡਾਈ ਚ, 3D ਜਿਹਾ ਦੁਪੱਟਾ ਬਣਿਆ ਹੋਇਆ ਬਹੁਤ ਸੋਹਣਾ, ਐਦਾਂ ਕੰਟਰਾਸਟ ਵਿੱਚ ਰਹਿਣਗੇ ਦੁਪੱਟੇ। ਠੀਕ ਹੈ, ਦੁਪੱਟੇ ਦੇ ਸਾਰੇ ਤੇ ਪੇਂਟ ਹੋਇਆ ਹੋਇਆ, ਸ਼ਰਟ ਦੇ ਉੱਪਰ ਵਰਕ ਹੈ, ਦੁਪੱਟੇ ਤੇ ਪੇਂਟ ਆ। 3500 ਪ੍ਰਾਈਸ ਆ। ਇਹਦਾ ਸੈਕਿੰਡ ਕਲਰ ਹੈ ਜੀ। ਠੀਕ ਹੈ, ਦੋ ਕਲਰ ਨੇ, ਦੋਨੋਂ ਹੀ ਬਹੁਤ ਸੋਹਣੇ ਆ।
ਇਹ ਬਿਲਕੁਲ ਨਵਾਂ ਸੈੱਟ ਆ, ਇਹ ਸ਼ਾਪ ਤੇ ਹੀ ਸੇਲ ਹੋ ਗਿਆ ਸੀ ਸੂਟ। ਇਹ ਹੈਗੀ ਜੀ ਸ਼ਰਟ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਘੇਰਾ ਬਹੁਤ ਪਿਆਰਾ ਸੂਟ ਦਾ, ਸਾਰੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈ। ਬੈਕ ਸਾਈਡ ਦਾ ਵੀ ਘੇਰਾ, ਪਲੇਨ ਸਲਵਾਰ ਇਹਦੇ ਨਾਲ 3 ਮੀਟਰ ਦੀ। ਠੀਕ ਹੈ ਜੀ। ਆਨੀਅਨ ਜਿਹਾ ਸ਼ੇਡ ਆ, ਜਿਹੜੇ ਇਹਦੇ ਦੁਪੱਟੇ ਨੇ ਉਹ ਵੀ ਮਲਟੀ ਜਿਹੀ ਲੁੱਕ ਦੇ ਵਿੱਚ ਹੀ ਆਣਗੇ, ਜਿੱਦਾਂ ਦਾ ਘੇਰਾ ਬਣਿਆ ਹੋਇਆ। ਦੇਖੋ, ਲੁੱਕ ਹੀ ਬਹੁਤ ਸੋਹਣੀ ਆ ਸੂਟ ਦੀ। ਵਿਦਆਊਟ ਲਾਈਨਿੰਗ 2650 ਪ੍ਰਾਈਸ ਆ ਸੂਟ ਦਾ, 2650 ਪ੍ਰਾਈਸ ਆ। ਮਹਿੰਦੀ ਕਲਰ ਆ। ਇੱਕ ਤੁਹਾਨੂੰ ਇਹ ਮਿਲ ਜਾਏਗਾ ਜੀ, ਇਹ 'ਚ ਬਰਾਊਨ ਪੀਚ ਜਿਹਾ ਸ਼ੇਡ ਆ। ਤਿੰਨ ਕਲਰ ਨੇ, ਤਿੰਨੋਂ ਹੀ ਸੋਹਣੇ ਆ। ਨੈਕਸਟ ਦੇ ਰਹੇ ਹਾਂ ਜੀ ਪਿਓਰ ਲੀਲਨ ਦੇ ਉੱਪਰ। ਇਹ ਸੂਟ ਵੀ ਸਭ ਨੇ ਬਹੁਤ ਪਸੰਦ ਕੀਤੇ ਸੀ। ਪਿਓਰ ਲੀਲਨ ਤੇ ਆ, ਸਾਰੇ ਫਰੰਟ ਦੇ ਵਿੱਚ ਮਸ਼ੀਨੀ ਵਰਕ ਹੋਇਆ ਹੋਇਆ ਤੇ ਇਹਦੇ ਨਾਲ ਹੈਗਾ ਪੇਂਟ ਵਾਲਾ ਦੁਪੱਟਾ। ਇਹ ਪੇਂਟ ਵਾਲਾ ਦੁਪੱਟਾ ਇਹਦੇ ਨਾਲ। ਕਲਰ ਇਸ ਤੁਹਾਨੂੰ ਦੋ ਮਿਲ ਜਾਣਗੇ। ਇਹ ਹੈਗਾ ਜੀ ਗ੍ਰੇ ਕਲਰ ਦਾ ਸੂਟ ਤੇ ਇਹ ਇੱਦਾਂ ਇਹਦਾ ਪੇਂਟ ਵਾਲਾ ਦੁਪੱਟਾ ਰਹੇਗਾ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਆਫ ਵਾਈਟ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਪਿਆਰੇ ਆ। 3100 ਪ੍ਰਾਈਸ ਆ ਜੀ ਸੂਟ ਦਾ। ਇਹ ਸੂਟ ਅਸੀਂ ਕਾਫੀ ਸਾਰੇ ਸੇਲ ਕਰ ਚੁੱਕੇ ਹਾਂ, ਬਹੁਤ ਜ਼ਿਆਦਾ ਪਸੰਦ ਕਰਦੇ ਆ ਇਹਨਾਂ ਸੂਟਾਂ ਨੂੰ ਸਾਰੇ ਜਣੇ। ਇਹ 'ਚ ਲਾਈਟ ਡਾਰਕ ਹਰੇਕ ਚਾਰਟ ਲੈ ਕੇ ਆਏ ਸੀਗੇ ਸੇਮ ਡਿਜ਼ਾਈਨ ਦੇ ਵਿੱਚ। ਪਿਸਤਾ ਜਿਹਾ ਸ਼ੇਡ ਆ, Ramtex ਬ੍ਰਾਂਡ ਦਾ ਸੂਟ ਆ, ਲੀਲਨ ਦੀ ਸ਼ਰਟ ਆ ਜੀ, ਠੀਕ ਹੈ, ਤੇ ਪਲੇਨ ਸਲਵਾਰ ਇਹਦੇ ਨਾਲ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਕਲਰ ਇਹ 'ਚ ਸਾਰੇ ਸੀਗੇ, ਪਿੰਕ, ਲੈਮਨ, ਗ੍ਰੇ, ਬਹੁਤ ਸਾਰੇ ਕਲਰ ਸੀਗੇ। ਇਹ ਹੈਗਾ ਮਸਲੀਨ ਦਾ ਲੰਮਾ ਚੌੜਾ ਜਿਹਾ ਦੁਪੱਟਾ। ਕਲਰ ਹੈਗੇ ਨੇ ਜੀ ਦੋ, ਇਹਦਾ ਸੈਕਿੰਡ ਕਲਰ ਆ। ਠੀਕ ਹੈ ਜੀ, ਪ੍ਰਾਈਸ ਹੈਗਾ 3150। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਹੈ ਤੁਹਾਡਾ, ਉਹਦੇ ਲਈ ਵੀ thank you so much.